ਤੇ ਮੇਰੇ ਅਹ, ਦਰਮਿਆਨ ਦੋ ਪੱਥਰ ਬੈਠੇ ਨੇ, ਉਹ ਪੱਥਰ, ਓ ਮਾਈ ਗॉड, ਮੈਂ ਮੋਟੇ ਗਏ ਬੈਠਾ।
ਨਹੀਂ ਤਾਂ ਤੂੰ ਕਿੱਧਰੋਂ ਘੱਟ ਦੱਸ ਨਾ ਮੈਨੂੰ, ਸਾਡੇ ਨਾਲੋਂ ਮੋਟਾ ਹੀ ਏ।
ਤੇ ਪਤਲੇ ਨਾ
ਮੋਟਾ ਲਾਉਂਦਾ ਪੈਗ, ਤੁਸੀਂ ਵੀ ਲਾਓ। ਨਹੀਂ ਮਤਲਬ ਉਹਨੂੰ ਵੀ ਰੋਕੋ,
ਲਵਾ ਕੇ ਆਉਣਾ ਰੋਜ਼।
ਉਹਨੂੰ ਵੀ ਰੋਕਿਆ ਕਰੋ। ਮੈਂ ਆਖਿਆ ਇਹ ਗੱਲ ਉਹ ਵੇ ਉਹ ਉੱਪਰ ਬਣੀ ਸੀਗੀ ਗ੍ਰਾਮ ਪੰਚਾਇਤ, ਪ- ਪਾਰਲੀਮੈਂਟ ਨੇ ਨੂਰਪੁਰ ਬਣੀ ਸੀਗੀ।
ਚਲ ਕੋਈ ਨਾ ਆਇਆ ਰਹਿ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਆ? ਤੇ ਮੇਰੇ ਅਹ, ਦਰਮਿਆਨ ਦੋ ਪੱਥਰ ਬੈਠੇ ਨੇ, ਉਹ ਪੱਥਰ, ਓ ਮਾਈ ਗॉड, ਮੈਂ ਮੋਟੇ ਗਏ ਬੈਠਾ।
ਨਹੀਂ ਤਾਂ ਤੂੰ ਕਿੱਧਰੋਂ ਘੱਟ ਦੱਸ ਨਾ ਮੈਨੂੰ, ਸਾਡੇ ਨਾਲੋਂ ਮੋਟਾ ਹੀ ਏ।
ਕਿਸੇ ਹੋਰ ਨੂੰ
ਪੀੜੀ ਦੇ ਥੋ- ਥੱਲੇ ਸੋਟਾ ਮਾਰਨਾ ਪਹਿਲਾਂ ਆਪ।
ਕਿਸੇ ਹੋਰ ਨੂੰ ਅੱਗ ਲੱਗੇ ਨਾ ਕਿ ਮੰਮੀ ਨੂੰ ਬਹੁਤ ਪਤਾ ਨਹੀਂ ਕੀ ਗੁੱਸਾ।
ਹੁਣ ਅਸੀਂ ਮਿਹਨਤ ਕਰੀ ਤੇ ਜਾਂਦੇ, ਟਾਈਮ ਤਾਂ ਲੱਗੂਗਾ ਹੀ ਵਜਨ ਘਟਾਉਣ 'ਚ। ਸਾਰੀ ਦੁਨੀਆ ਕਹਿੰਦੀ ਹਾਏ ਮੋਟਾ ਕਿਵੇਂ ਪਤਲਾ ਹੋ ਗਿਆ, ਮੋਟਾ ਪਤਲਾ ਹੋ ਗਿਆ ਤਾਂ ਸਾਰੀ ਦੁਨੀਆ ਉਹਦੇ ਵੱਲ ਹੋ ਗਈ। ਅਸੀਂ ਮੋਟੇ ਤੇ ਹੀ ਪਤਲੇ ਨਾ
ਮੋਟਾ ਲਾਉਂਦਾ ਪੈਗ, ਤੁਸੀਂ ਵੀ ਲਾਓ। ਨਹੀਂ ਮਤਲਬ ਉਹਨੂੰ ਵੀ ਰੋਕੋ,
ਲਵਾ ਕੇ ਆਉਣਾ ਰੋਜ਼।
ਉਹਨੂੰ ਵੀ ਰੋਕਿਆ ਕਰੋ। ਮੈਂ ਆਖਿਆ ਇਹ ਗੱਲ ਉਹ ਵੇ ਉਹ ਵੇ ਉਹ ਵੇ ਉਹ ਵੇ ਇਹ ਆ ਹਰਜੀਤ ਕੌਰ ਕੇਤਲੀ, ਯਾਨੀ ਕਿ ਇਹਦਾ ਚੋਣ ਨਿਸ਼ਾਨ ਸੀ ਜਿਹੜਾ ਕੇਤਲੀ ਉਦੋਂ Member Of ਨੂਰਪੂਰ ਬਣੀ ਸੀਗੀ, ਗ੍ਰਾਮ ਪੰਚਾਇਤ, ਪ- ਪਾਰਲੀਮੈਂਟ ਨੇ ਨੂਰਪੁਰ ਬਣੀ ਸੀਗੀ। ਸੋ ਜਿਹੜਾ ਪ੍ਰੋਟੋਕਾਲ ਮੰਮੀ ਫੋਲੋ ਤਾਂ ਕਰਨਾ ਹੀ ਪੈਣਾ ਵਾ।
ਕੀ ਫੋਲੋ ਕਰਨਾ ਪੈਣਾ ਤੇਰਾ?
ਜਿਹੜਾ ਪ੍ਰੋਟੋਕਾਲ ਦੇ ਅੰਡਰ ਤੈਨੂੰ ਚੱਲਣਾ ਹੀ ਪੈਣਾ ਵਾ ਐਦਾਂ, ਅਦਰਵਾਈਜ਼ ਤੁਸੀਂ ਘਰ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੇ। ਇਹ ਬਿਗ ਬੌਸ ਦੇ ਹਾਊਸ ਨਾਲੋਂ ਵੀ ਤਗੜਾ ਹਾਊਸ ਆ ਸੰਧੂ ਫਾਰਮ ਹਾਊਸ ਤੋਂ।
ਪੜ੍ਹਾਈ ਕਰਕੇ
Please be careful, be smart, be alert and be ਢਿੱਡ ਘਟਾਓ।
ਆਪਦੇ ਘਰੋਂ ਖਾਣੇ, ਕਿਸੇ ਦੇ ਘਰੋਂ ਤਾਂ ਨਹੀਂ ਖਾਣੇ।
ਆ ਸਾਡੇ ਘਰੋਂ ਖਾ ਖਾ ਏਡੀ ਫਿੱਟੀ। ਜਿੱਦਾਂ ਤੂੰ ਵਿਆਹ ਦਾ ਨਾ, ਮੈਂ ਤੇਰੀ ਫੋਟੋ ਵੇਖੀ ਆ, ਡਾਂਗ ਤੇ ਕੱਪੜੇ ਪਾਏ ਹੁੰਦੇ, ਏਦਾਂ ਦੀ ਸੀ ਤੂੰ।
ਫਿਰ ਮੈਂ ਹੈ ਵੀ ਚੰਗੀ ਤਾਕਤ ਵਾਲੀ ਸੀ ਉਦੋਂ, ਕੰਮ ਵੀ ਸਾਰਾ
ਤੇ ਫਿਰ ਸਾਨੂੰ ਕਹਿੰਦੇ ਨਹੀਂ ਨਾ।
ਹਾਂ।
ਸਹੀ ਆ ਭਾਜੀ, ਸਹੀ ਆ। ਵੀਰ ਜੀ ਉਹਨਾਂ ਨੇ, ਉਸਤਾਦ ਸਾਹਿਬ ਨੇ ਗਾਇਆ ਤੇ ਭੈਣ ਸਹੀ ਹੋਣਾ। ਗੋਡੀ ਹੱਥ ਲਾਓ, ਗੋਡੀ ਹੱਥ, ਪੈਰੀ ਪੈਰੀ ਹੱਥ ਲਾਈਦਾ ਹੁੰਦਾ, ਪੈਰੀ ਹੱਥ ਵੀਰ ਜੀ, ਪੈਰੀ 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 ਲਾਓ ਹੱਥ।
ਉਸਤਾਦ ਦੇ ਹੱਥ
ਉਹ ਵੀਰ ਜੀ ਉਹਦੀ ਨਹੀਂ ਗਲਤੀ, ਪਤਾ ਚੱਕਰ ਕੀ, ਵਾਲ ਹੀ ਬਹੁਤ ਜ਼ਿਆਦੇ, ਪੈਰਾਂ ਦਾ ਹੱਥ ਹੀ ਨਹੀਂ ਬਹੁਤ ਜ਼ਿਆਦੇ।
ਕਮਾਲ ਸਹੀ ਹੈ, ਮੈਂ ਤਾਂ ਨਹੀਂ ਹੈਗੀ ਨਾ। ਕੱਲ ਮੁੰਡਾ ਕਹਿੰਦਾ ਫੀਮ ਚਾਹੀਦੀ ਆ, ਮੈਂ ਕਿਹਾ ਅੱਜ ਬਈ ਮੰਗੇ ਲਾ ਕੇ ਦੇ ਦਾਂਗੇ। ਮੈਂ ਪਿਓਰ ਅਫਗਾਨ ਵਾਲੀ ਚਾਹੀਦੀ ਹੈ, ਕਿਹੜੀ ਚਾਹੀਦੀ ਆ? ਅਫਗਾਨ ਵਾਲੀ ਇੱਧਰ ਆ।
ਇੱਕ ਨੱਕ ਕਿਸ ਦੀ ਮਾਰ ਆ ਕਹ ਤੂੰ ਬਾਅਦ ਚ ਬੌਂਦਲ ਬੌਂਦਲ ਡਿੱਗਣਾ ਕਹਿ, ਝੱਗ ਆਉਣ ਲੱਗ ਪੈਣੀ ਤੇਰੇ ਮੂੰਹ 'ਚ।
ਪੂਰਾ ਵਾ, ਚਾਹ ਪੀਣ ਦੀ ਨੀ ਲੋੜ ਨਾ ਹੈਲ ਪੀਣ ਦੀ ਲੋੜ, ਕੱਲੇ ਫੀਮ ਹੀ ਖਾਣੀ ਲਾ ਕੇ।
ਇਹ ਕਿੰਨੇ
ਫੇਰ ਫੇਰ ਐ ਕਰ ਲੈਣੀ।
ਜਿੰਨੀ ਤੂੰ ਫੀਲ ਕਰੀ ਜਾਂਦਾ ਉਨੀ ਹੈ ਵੀ ਨਹੀਂ ਸਾਲੀ।
ਲੈ ਨਾ ਯਾਰ, ਐ ਨਾ ਕਹਿ।
ਵੱਟ ਪੰਦਰਾਂ ਵੱਟ ਪੈਂਦੇ ਵੇ।
ਠੀਕ ਆ। ਖਰਾਕ ਬਹੁਤ ਆ ਨਾ ਫਿਰ ਉਹ ਤਾਂ।
ਤੁਹਾਨੂੰ ਲੱਗੀ ਆ।
ਤੁਹਾਨੂੰ ਲੱਗ ਗਈ, ਸਰੀਰ ਨੂੰ ਲੱਗੀ ਨਹੀਂ।
ਇਹ ਇਹ ਚਾਂਸਾ
ਆ ਫੜਾ ਦੇ, ਉਰੇ ਫੜਾ।
ਮਹਿੰਗੀਆਂ ਗੱਡੀਆਂ ਬਹਿਣ ਵਾਲੇ।
ਇਹ ਮਹਿੰਗੀਆਂ ਗੱਡੀਆਂ 'ਚ ਬੈਠਣ ਵਾਲੇ।
ਚਲ ਕੋਈ ਨਾ ਯਾਰ, ਉਹਦਾ ਮੂੰਹ ਵੇਖੀ, ਸਾਨੂੰ ਦੋ ਸੌ ਦਾ ਤੇਲ ਤਾਂ ਕੀ ਪਾ ਕੇ ਦੇਣਾ, ਉਹ ਵੀ ਨੁਕਸਾਨ ਕਰਤਾ ਤਿੰਨ ਸੌ ਦਾ ਉਹਦਾ।
ਆਹ ਤਾਂ ਜਮਾਂ ਹੀ ਕੰਮ ਖਰਾਬ।
ਓਏ ਆ ਲੀਡ ਦੀ ਮੋੜਨੀ ਅੱਜ। ਘੰਟਾ ਬਿਲਾ।
ਕੁੜੀ ਆ ਉੱਥੇ ਪਹੁੰਚ ਗਿਆ ਉਦਾਂ ਹੀ।
Happy birthday to you. Cake ਤਾਂ ਹੀ ਨਹੀਂ ਕੱਟਣ ਵਾਲੇ ਬੰਦੇ ਹੈਗੇ,
ਬੜਾ ਬਸ਼ਰਮ ਦਾ ਤੂੰ, ਬੜਾ ਬਸ਼ਰਮ ਦਾ ਕੇਕ
ਪਰ ਤੈਨੂੰ ਹੈਪੀ ਬਰਥਡੇ ਗਿਫਟ ਦੇਤਾ ਨਾ ਮੈਂ, ਬਹੁਤ ਵਧੀਆ ਮਿਲਿਆ ਨਾ ਤੈਨੂੰ ਹੈਪੀ ਬਰਥਡੇ ਗਿਫਟ ਮੇਰੇ ਵੱਲੋਂ। ਖੁਸ਼ ਹੈ ਨਾ ਤੂੰ? ਖੁਸ਼ ਹੈ ਨਾ ਤੂੰ ਮੇਰੇ ਵੱਲੋਂ? ਇੱਕ ਬੰਦਾ ਹੋਰ ਬਹੁਤ ਜ਼ਿਆਦਾ ਖੁਸ਼ ਹੋਣਾ, ਪਰ ਬਾਹਰ ਬੈਠਾ ਕੈਨੇਡਾ 'ਚ।
ਵੱਡੇ ਬੋਏ ਹਾਂ ਹਾਂ ਕੀ ਹੁੰਦਾ, ਹਾਂਜੀ ਕਹੀਦਾ ਹੁੰਦਾ ਬੜਾ ਉਸਤਾਦ ਜੀ ਆ।
ਮੈਨੂੰ ਚੇਤਾ ਆ ਗਿਆ ਅੱਜ। ਹੈਂ, ਮੈਂ ਮੋਗੇ ਆ, ਮੈਂ ਲੱਗ ਹੀ ਜਾਣਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।